ਹਾਂਜੀ, ਲੋ ਵੀ ਸਤਿ ਸ੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਜੀ ਸਾਰਿਆਂ ਦੇ? ਠੀਕ ਠਾਕ? ਔਰ ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਗੇ ਤੇ ਸਾਡੇ Gurrisarai ਸਾਰਿਆਂ ਦਾ ਸਵਾਗਤ ਆ। ਤੇ ਆਪਾਂ ਅੱਜ ਕਰਦੇ ਆ ਸ਼ੁਰੂਆਤ ਵਲੌਗ ਦੀ।
ਹਾਂਜੀ।
ਤੇ ਅੱਜ ਮਿੱਤਰੋ ਆਪਾਂ ਚੱਲੇ ਆ Baba bakala sahib ਦਰਸ਼ਨ ਕਰਨ, ਗੁਰੂ ਮਹਾਰਾਜ ਦੇ ਦਰਸ਼ਨ ਕਰ ਆਈਏ। ਮੌਸਮ ਬਹੁਤ ਠੰਡਾ ਹੈ, ਨਿੱਕੀਆਂ ਨਿੱਕੀਆਂ ਕਣੀਆਂ ਵੀ ਪੈਣ ਡਈਆਂ ਵਾ ਤੇ ਮਨਤੇਜ ਵੀ ਆਪਣੇ ਨਾਲ ਚੱਲਿਆ ਵਾ ਯੋਟ ਆਪਣਾ।
ਹੈਲੋ, ਸਤਿ ਸ਼੍ਰੀ ਅਕਾਲ।
ਤੇ ਕਰਨ ਵੀ ਚੱਲਿਆ ਵੀਰ ਦੇ ਨਾਲ ਆਪਣੇ। ਤੇ ਤੁਹਾਨੂੰ ਮੌਸਮ ਵੀ ਕਰਾਉਣਾ ਚੈੱਕ, ਬਹੁਤ ਜ਼ਿਆਦਾ ਮਤਲਬ ਕਿ ਐ ਬੱਦਲੀ ਹੋਈ ਆ ਪੂਰੀ, ਇਹਦੇ ਨਿਆਰੇ ਬੰਨੇ ਬਾਬੇ ਨੇ। ਮਨਤੇਜ, ਚੀਜ਼ੀ ਕਿਹੜੀ ਕਿਹੜੀ ਖਾਣੀ ਫਿਰ?
ਅੱਜ ਬਿਸਕੁਟ ਲੈਣੇ ਆ।
ਆਏ ਓਏ, ਠੀਕ ਆ।
ਵੱਡਾ ਪੈਕਟ।
ਬਾਬੇ ਦੇ ਕਰਾਂਗੇ ਦਰਸ਼ਨ ਮੇਲੇ ਨਾਲੇ ਤੇ ਨਾਲੇ ਤੁਹਾਨੂੰ ਵੀ ਕਰਾਵਾਂਗੇ ਦਰਸ਼ਨ ਮੇਲੇ, ਵਲੌਗ ਦੇ ਨਾਲ ਬਣੇ ਰਹੋ। ਤੇ ਮਿੱਤਰੋ ਮੀਂਹ ਐ, ਨਿੱਕੀਆਂ ਨਿੱਕੀਆਂ ਕਣੀਆਂ ਪੈਣ ਡਈਆਂ ਵਾ ਤੇ ਆਪਣੇ ਵੱਲੋਂ ਚਲੋ ਬਹੁਤ ਬਚਾਅ ਆ, ਕਈਆਂ ਏਰੀਆ ਦੇ ਵਿੱਚ ਤੇ ਬਹੁਤ ਜ਼ਿਆਦਾ ਮਤਲਬ ਕਿ ਹੜ੍ਹ ਆ ਗਿਆ ਵਾ, ਨੁਕਸਾਨ ਬਹੁਤ ਜ਼ਿਆਦਾ ਆ। ਤੇ ਚਲੋ ਆਪਣੇ ਤੇ ਏਦਾਂ ਦੀਆਂ ਕਣੀਆਂ ਪਈ ਜਾਂਦੀਆਂ, ਇੱਕ ਹਫ਼ਤਾ ਹੋ ਗਿਆ ਆ। ਤੇਜ਼ ਤੇਜ਼ ਆਪਣੇ ਨੂੰ ਅੱਜ ਖਵਾਵਾਂ ਪਿਆਵਾਂਗੇ ਉੱਥੇ। ਕੀ ਖਾਣਾ ਅੱਜ?
ਇੱਕ ਬਿਸਕੁਟ ਲੈਣੇ ਵੱਡਾ ਪੈਕਟ, ਚੱਪਲ ਲੈਣੀ ਨਾਲ ਖਾਵਾਂਗੇ।
ਆਏ ਹੋਏ ਬੱਲੇ ਤੇਰੇ, ਮਨਤੇਜ ਨੂੰ ਖਵਾਵਾਂ ਪਿਆਵਾਂਗੇ ਅੱਜ ਤੇ ਫੰਕਸ਼ਨ ਕਰਾਂਗੇ, ਨਾਲੇ ਮਹਾਰਾਜ ਦੇ ਦਰਸ਼ਨ ਕਰਾਂਗੇ। ਤੇ ਇੱਥੋਂ ਦਰਸ਼ਨ ਮੇਲੇ ਕਰਕੇ ਫਿਰ ਆਪਣੇ Gurdwara sahib ਅੱਜ ਲਾਸਟ ਦਿਨ ਆ ਕਥਾ ਸਮਾਗਮ ਦਾ, ਉੱਥੇ ਵੀ ਲੰਗਰ ਪ੍ਰਸ਼ਾਦਾ ਤਿਆਰ ਹੋਣਾ ਵਾ। ਤੇ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਸਾਰਾ ਪ੍ਰੋਗਰਾਮ ਦਿਖਾਵਾਂਗੇ। ਠੀਕ ਆ ਮਨਤੇਜ, ਓਕੇ ਰਿਪੋਰਟਾਂ ਆ? ਠੀਕ ਹੈ ਜੀ, ਹੁਣ ਉੱਥੇ ਤੁਹਾਨੂੰ ਪਹੁੰਚ ਕੇ ਫੇਰ ਮਿਲਦੇ ਆ ਮਿੱਤਰੋ। ਹਾਂ ਮਨਤੇਜ, ਮੀਂਹ ਪੈਣ ਡਿਆ ਪਿਆ ਫਿਰ। ਹੁਣ ਖਲੋਤੇ ਮਿੱਤਰੋ ਆਪਾਂ, ਮੀਂਹ ਪੈਣ ਡਿਆ ਪਿਆ,
ਵਾਕਈ ਜ਼ਿਆਦਾ ਮੀਂਹ ਆ।
ਰਾਹ 'ਚ ਖਲੋਣਾ ਪਿਆ, ਪੰਪ ਤੇ ਖਲੋ ਗਏ ਆ। ਮੀਂਹ ਹੋ ਗਿਆ ਤੇਜ਼ ਜ਼ਿਆਦਾ ਤੇ ਮਨਤੇਜ ਕਹਿੰਦਾ ਮੈਂ ਭਿੱਜ ਜਾਣਾ ਵਾ, ਤਾਂ ਕਰਕੇ ਆਪਾਂ ਇੱਥੇ ਖਲੋ ਗਏ ਆ। ਤੇ ਭਿੱਜਾਂ ਥੋੜਾ ਬੜਾ ਕਿ ਨਹੀਂ?
ਤੀਜਾ ਥੱਲੇ ਪੈਟਰੋਲ ਪੰਪ ਹੋਣ ਡਿਆ।
ਬਚਾ ਹੀ ਆ। ਠੀਕ ਹੈ। ਕੀ ਇੱਥੇ ਆ ਪੈਟਰੋਲ ਪੰਪ?
ਹਾਂ।
ਪੰਪ ਨਹੀਂ, ਪਾਣੀ ਆਉਣ ਡਿਆ ਉੱਤੋਂ।
ਕਿੱਦਾਂ?
ਉੱਤੋਂ। ਹਾਂ।
ਉੱਪਰੋਂ ਕੇ ਮਾਰ ਕੇ ਐਦਾਂ ਐਦਾਂ ਐਦਾਂ।
ਹਾਂਜੀ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ Baba bakala sahib ਤੇ ਤੁਸੀਂ ਵੇਖ ਸਕਦੇ ਜੇ ਕਿ ਵਰਦੇ ਮੀਂਹ ਦੇ ਵਿੱਚ ਸੰਗਤ ਕਾਫੀ ਆਈ ਆ, ਗੱਡੀਆਂ ਕਾਫੀ ਲੱਗੀਆਂ ਬਾਹਰ। ਹਾਂਜੀ, ਕਰਨ ਲਾਉਣ ਚਲ ਗਿਆ ਮੋਟਰਸਾਈਕਲ ਪਾਰਕਿੰਗ ਦੇ ਵਿੱਚ ਤੇ ਪਾਰਕਿੰਗ ਪੂਰੀ ਪਾਣੀ ਦੇ ਨਾਲ ਭਰੀ ਪਈ ਆ ਤੇ ਚਿੱਕੜ ਬਹੁਤ ਜ਼ਿਆਦਾ ਪਾਰਕਿੰਗ ਦੇ ਵਿੱਚ ਵੀ ਤੇ ਸੰਗਤ ਭਰ ਕਾਫੀ ਆਈ ਆ। ਮੋਟਰਸਾਈਕਲ ਜਮ੍ਹਾਂ ਕਰਾ ਕੇ ਤੇ ਹੁਣ ਆਪਾਂ ਚੱਲੇ ਹਾਂ ਗੁਰੂ ਮਹਾਰਾਜ ਦੇ ਦਰਸ਼ਨ ਕਰਨ। ਪਹਿਲਾਂ ਕਰਾਵਾਂਗੇ ਜੋੜੇ ਜਮ੍ਹਾਂ ਤੇ ਫਿਰ ਕਰਾਂਗੇ ਦਰਸ਼ਨ ਅੰਦਰੋਂ ਬਾਬਾ ਜੀ ਦੇ ਜਾ ਕੇ। ਰੌਣਕ ਚੈੱਕ ਕਰੋ ਤੁਸੀਂ, ਹੋਰ ਗੱਲਾਂ ਦੀਆਂ ਗੱਲਾਂ ਵੇਖੋ, ਸੰਗਤ ਬਹੁਤ ਜ਼ਿਆਦਾ ਆਈ ਵਰਦੇ ਮੀਂਹ ਦੇ ਵਿੱਚ ਵੀ।
ਕੇਲੇ ਮਿਲਣ ਦੇ। ਪਾਪਾ, ਉਹ ਵੇਖੋ ਕੁਛ ਹੈਗਾ ਅੱਜ।
ਇੱਧਰ ਆ, ਆ ਜਾ ਇੱਧਰ, ਚੱਲੀਏ। ਚਲੀਏ ਫਿਰ। Darshan ਮੇਲੇ ਕਰਕੇ ਤੇ ਆਪਾਂ ਹੁਣ ਚੱਲੇ ਆਂ ਘਰੇ ਵਾਪਸੀ। ਤੇ ਪਹਿਲਾਂ ਮਨਤੇਜ ਨੂੰ ਕੁਝ ਖਵਾ ਦਈਏ, ਕਹਿੰਦਾ ਮੈਨੂੰ ਭੁੱਖ ਬੜੀ ਲੱਗੀ ਆ, ਤੇ ਇਹਨੂੰ ਕੁਝ ਖਵਾ ਕੇ ਫਿਰ ਆਪਾਂ ਜਾਵਾਂਗੇ ਘਰੇ।
ਇਹ ਯੋਟਾ ਆਪਣਾ ਆ ਗਿਆ ਖਾਣ। ਮਤੇ ਕੀ ਖਾਣਾ ਹੈ? ਆਂਦਾ ਭੁੱਖ ਲੱਗ ਹੈ।
ਸੈਂਡਵਿਚ ਸੈਂਡਵਿਚ।
ਸੈਂਡਵਿਚ ਖਾਣੇ ਆ। ਇੱਕ ਰਾਟੀ ਪੂਰਾ ਬੰਦਾ ਆਪਣਾ ਆ ਗਿਆ ਰੈਸਟੋਰੈਂਟ ਤੇ, ਕਹਿੰਦਾ ਖਾਣੇ ਆ ਸੈਂਡਵਿਚ। ਕੀ ਕਰਨ ਡਿਆ ਵਾ?
ਕੁਛ ਨਹੀਂ।
ਗਿਲੀ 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 ਗਿਲੀ
एक मटर दे दो, एक एक जूस दे दो।
ਗਿਲੀ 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 ਗਿਲੀ। ਲੈ ਜੂਸ ਪੀ ਲਓ। Very good.
बस और दे दो और
ਬਸ ਨੋ ਨਥਿੰਗ। ਮਨਤੇਜ ਦੀ ਫੇਵਰੇਟ ਡਿਸ਼ ਆ ਗਈ ਏ।
मेरी अलाओ।
ਓਏ ਆ ਕਰਦਾ ਚੱਲ ਫੜ, ਖਾ ਲਾ
मैं टू थ्री थ्री थ्री
ਖਾ ਲਾ ਖਾ ਲਾ ਫਿਰ। ਨਹੀਂ ਹੁਣ ਖਾ ਲਾ ਫਿਰ।
ਖਾਵਾਂਗੇ। ਚਟਨੀ, ਥੋੜੀ ਚਟਨੀ ਪਾ ਦੋ।
ਫਿਰ ਚੁੱਕ ਫਿਰ। ਬੰਦੇ ਡੇ ਸਾਡੇ ਚੁੱਕਣ। ਕਰੋ ਚੈੱਕ। ਦੋ ਦੋ ਹਮਲਾ ਕਰਤਾ ਹੈ ਮਨਤੇਜ ਹੋਣਾ ਨੇ। ਯੋਟਾ ਆਪਣਾ ਡਿਆ ਹੀ ਖਾਣਾ। ਓਕੇ ਬੋੜਿਆ ਚੁੱਕਦੇ ਚੁੱਕਦੇ ਕੰਮ ਫੱਟੇ ਚੁੱਕਦੇ ਪੂਰੇ। ਚੰਗਾ ਲਿਆ ਦੇ ਨੇਰ ਕੀ ਆਂਦੀ ਮਾਤਾ।
ਉਹ ਪਟਿਆਲੇ ਆ ਗਏ ਗਾਲ ਵੇਖ ਲਈ ਹੁਣ।
ਇਹ ਆ ਸੂਰ ਆ ਗਿਆ ਹੀ ਆਵੇ। 2 ਘੰਟੇ ਖਰਾਬ ਕੀਤੇ ਸਾਡੇ ਨੇ, 2 ਘੰਟੇ, 2 ਘੰਟੇ ਸਾਡੇ ਖਰਾਬ ਕੀਤੇ ਨੇ। ਬਹਿ ਚੱਲ ਚੱਲੀਏ। ਆ ਬੰਦਾ ਸਾਨੂੰ ਮਿਲ ਗਿਆ ਰਾਹ 'ਚ, ਵੇਖ ਲਓ।
ਉਹ ਕੁੜੀਆ ਸੂਰ।
ਮੋਟਰਸਾਈਕਲ ਦਾ ਖਰਾਬ ਹੋ ਗਿਆ, ਇਹਦੇ ਵਿਚਾਰੇ ਨੂੰ ਹੱਥ ਦਿੱਤਾ, ਲਿਫਟ ਤੇ ਬਿਠਾਇਆ ਇਹਨੂੰ। ਮੋਟਰਸਾਈਕਲ ਰੱਖਿਆ ਸੀਟ ਅੰਦਰ,
ਵੀਰੇ ਰਾਸ਼ਨ ਘੱਟ ਖਾਇਆ ਕਰ, ਟਾਇਰ ਹੀ ਬਹਾਤਾ ਮੋਟਰਸਾਈਕਲ ਦਾ।
ਟਾਇਰ ਪੈਂਚਰ ਹੋ ਜਾਂਦਾ ਰੋਜ਼ ਹੀ ਇਹਦਾ। ਇਹ ਬੰਦਾ ਬਹੁਤ ਘਰਾਟੀ ਆ, ਇਹਨੂੰ ਦੇਗ ਪਿਉਣੀ ਅੱਜ ਗੁਰਦੁਆਰੇ। ਦੇਗ ਬਣੀ ਗੁਰਦੁਆਰੇ ਆਪਣੇ ਅੱਜ।
ਇਹ ਵੇਖੀ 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 ਡਾਕ ਕਾਲਾ ਬੰਦਾ।
ਹੁਣ ਗੁਰਦੁਆਰੇ ਚੱਲੇ ਆਪਾਂ। ਆਹੋ ਤੇ ਇੱਥੇ ਕਰਨ ਡਿਆ ਸੀ ਸਟਿਆਲੇ।
ਪਾਪਾ, ਪਾਣੀ ਰੱਖਣਾ ਕਰੇ।
ਹਾਂ, ਕਿੱਥੇ ਇਹ ਵੀ ਰੱਖਣਾ ਵਾ।
ਹੁਣ ਆਪਾਂ ਪਹੁੰਚ ਗਏ ਹਾਂ ਆਪਣੇ Gurdwara sahib ਪਿੰਡ ਵਾਲੇ ਤੇ ਕਥਾ ਸਮਾਗਮ ਦਾ ਅੱਜ ਆਖਰੀ ਦਿਨ ਆ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ, ਤੁਹਾਨੂੰ ਕਰਾਉਂਦੇ ਹਾਂ Darshan ਮੇਲੇ ਅੰਦਰੋਂ ਵੀ। ਹਜੇ ਸੰਗਤ ਆਉਣ ਵਾਲੀ ਆ ਤੇ ਤੁਹਾਨੂੰ ਹਜੇ ਅੰਦਰੋਂ ਦਿਖਾਉਂਦੇ ਆ। ਕਰੋ Darshan ਗੁਰੂ ਮਹਾਰਾਜ ਦੇ। ਇੱਧਰ ਬੱਚੇ ਬੈਠੇ ਆ, ਪਾਠ ਕਰਨ ਡੇ ਆ। ਇਹ ਪ੍ਰੋਗਰਾਮ ਥੋੜ੍ਹੇ ਟਾਈਮ ਤੱਕ ਹੋਣਾ ਚਾਲੂ, ਬਾਬਾ ਜੀ ਆਉਣਗੇ, ਫਿਰ ਕਥਾ ਵਿਚਾਰ ਕਰਨਗੇ ਸੰਗਤ ਦੇ ਨਾਲ। ਸੰਗਤ ਹਜੇ ਆਉਣ ਡਈ, ਹੌਲੀ ਹੌਲੀ ਆਊਗੀ ਮੀਂਹ ਦਾ ਕਰਕੇ।
ਹੈਂ?
ਹੋ ਗਈ ਤਿਆਰ ਹੁੰਦਾ, ਉਹ ਚ ਪਾ ਲਓ ਡਿੱਗੀ ਦੇ ਵਿੱਚ, ਉਹ ਗਿਆ ਧੋਣ। ਸੇਵਾਦਾਰ ਵੀਰ ਵੀ ਪਹੁੰਚ ਚੁੱਕੇ ਆਪਣੇ ਮੁੱਖ ਸੇਵਾਦਾਰ।
ਆ ਹੁਣ ਆ ਗਿਆ ਹੀ ਉਹ।
ਮੁੱਖ ਸੇਵਾਦਾਰ ਆ ਗਏ ਆ।
5 ਵਜੇ ਤੇ ਆ ਗਿਆ ਜੀ, ਪਹਿਲਾਂ ਸੁੱਤਾ ਰਿਹਾ ਵਾ।
ਹੈਂ, ਪਾਣੀ ਧੋਤੇ ਹੋਣੇ ਰਾਤ ਦੇ, ਕੋਈ ਗੱਲ ਨਹੀਂ। ਹਾਂ, ਐਦਾਂ ਵਾ ਵੜ ਲੈਣੀ ਬਸ ਨਾਲ ਨਾਲ। ਹਾਂਜੀ, ਨਹੀਂ ਨਹੀਂ, ਹੈਗੀ ਬਹੁਤ ਪਈ ਉਹਦੇ ਵਿੱਚ, ਕੇਤਲੀ ਦੇ ਵਿੱਚ। ਇਹ ਸੇਵਾਦਾਰ ਸਾਡੇ ਵਿਹਲੇ ਖਲੋਤੇ, ਕਰ ਲਓ ਕੁਛ।
ਕਰਦੇ ਕਰਦੇ ਲੈ
ਆਹ ਵੀਰ ਤੇ ਟਾਈਮ ਆ 2 ਵਜੇ ਦਾ ਆਇਆ ਵੀਰ, ਇਹਦੀ ਬਹੁਤ ਤਗੜੀ ਸੇਵਾ ਵਾ। ਤੂੰ ਲੇਟ ਹੋ ਗਿਆ ਥੋੜਾ ਜਿਹਾ।
ਤੁਸੀਂ ਵੀ ਦੱਸੋ ਆਪਣਾ ਆਪਣਾ ਹੀ ਮਾੜਾ ਦੱਸੋ।
ਹੈਂ, ਗਲਾਸ ਹੈਗੇ ਉੱਥੇ? ਆਹੋ, ਲੈ ਕੇ ਲੈ ਗਿਆ।
ਆ YouTube ਤੇ ਪੈਣਾ ਬਲੌਗ, YouTube ਤੇ ਪੈਣਾ ਬਲੌਗ।
ਇਹ ਚਾਚੇ ਨੇ ਫੋਕਸ ਮਾਰਿਆ ਜ਼ਿਆਦਾ, ਇਹ ਮੁੱਖ ਸੇਵਾਦਾਰ ਹੈ ਚਾਚਾ ਸਾਡਾ।
ਚਾਚੇ ਨੂੰ ਮੈਂਸ਼ਨ ਕਰ ਦੇ। ਓਏ ਕੋਲਾ ਜੇ।
ਹਾਂਜੀ ਵੀਰ ਜੀ, ਕਰ ਲਓ ਸੇਵਾ, ਮਿਲੂ ਮੇਵਾ। ਆਂਦਾ ਕਰੋ ਸੇਵਾ, ਮਿਲੂ ਮੇਵਾ। ਭਾਂਡੇ ਭੁੰਡੇ ਕਰ ਲਓ ਸਾਫ, ਕੋਈ ਗੱਲ ਨਹੀਂ। ਇੱਧਰ ਕੀ ਭਾਂਡਿਆ ਵਾ? ਚੌਲ। ਦੱਸ ਦੇ, ਬੜੀ ਵੈਰਾਈਟੀ ਦੱਸ ਦੇ ਕੀ ਕੀ ਆ ਵੈਰਾਈਟੀ ਤੇ ਤੈਨੂੰ ਪਤਾ ਕਿਹੜੀ ਕਿਹੜੀ ਆ, ਦੱਸ ਦੇ।
ਚੌਲ, ਪਨੀਰ ਵਾਲੇ ਚੌਲ, ਦਾਲ ਤੇ ਕੜੀ ਪਕੌੜਿਆਂ ਵਾਲੀ ਤੇ ਪ੍ਰਸਾਦੇ
ਹਾਂ, ਦਾਲ।
ਹਾਂ ਭਾਈ,
ਆ। ਮਾੜਿਆ ਧੋ ਦੀ
ਸਦਕੇ ਤੇਰੇ
ਧੋਦੇ ਹੁਣ।
ਮਾੜਿਆ ਨਾ ਦੂਜੇ ਚੁੱਕਣੇ ਵਾ।
ਹਾਂ, ਧੋਦੇ।
ਮਾਮਾ। ਓਏ ਦੱਸਦਾ ਨੀ ਆ, ਇੰਨੀਆਂ ਵੈਰਾਈਟੀਆਂ ਦੱਸਦੀਆਂ, ਅਰਸ਼ ਨਾਲ ਹੀ ਮੂੰਹ ਘੁਮਾ ਲਿਆ ਅਰਸ਼ ਨੇ।
ਉਹ ਬੁਰੀ ਗਾਲੀ ਵੱਜ ਜਾਣੀ ਆ।
ਅਰਸ਼ ਕਰਦੇ ਸਾਫ ਮੈਡਮ ਮੈਡਮ। ਹੈਂ, ਲੈ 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 ਥਾਲੀਆਂ।
ਇਹਨਾਂ ਇਹ ਵੀ ਥਾਲੀਆਂ ਮੈਂ ਕਹਿੰਦਾ ਵੀ ਏਦਾਂ ਲੈ ਜਾਈਏ ਓਏ।
ਹੁਣ ਸੇਵਾਦਾਰ ਆਪਣੇ ਖਾਣ ਲੱਗੇ ਆ ਥਾਲੀਆਂ ਬਾਹਰ।
ਆ ਏਦਾਂ ਲੈ ਜਾਈਏ ਇਹਦੇ ਵਿੱਚ
ਥਾਲੀ ਚਾਹੀਦੇ ਆ, ਗਲਾਸ ਗਲਾਸ ਵੀ ਚਾਹੀਦੇ ਹੋਣੇ ਆ।
ਪਹਿਲਾਂ ਥਾਲੀਆਂ 'ਚ ਬੜਾ ਸਾਰਾ ਥਾਲੀਆਂ ਕਿਤੇ ਲੈ ਲਈਏ।
ਥਾਲੀਆਂ ਇੱਕੋ ਚ ਪਾ ਲਓ। ਜੰਮਾ ਫਾਰਮ ਚ ਆ ਗਿਆ ਨਾਲ ਹੀ। ਪਹਿਲਾਂ ਵੀਡੀਓ ਵੇਖ ਕੇ ਨਾਲ ਹੀ ਫਾਰਮ ਚ ਆਏ ਦੇ ਬੰਦੇ। ਹਲਵਾਈ ਨਹੀਂ, ਸੇਵਾ ਕਰਨ ਡਿਆ ਅਗਲਾ। ਹਾਂ, ਇੱਧਰ ਪਕੌੜਾ ਸਾਰੇ ਸਾਰੇ ਕੜੀ ਚ ਪੈਣਾ ਇਹ ਪਕੌੜਾ ਇਹ। ਉਹ ਪੱਲੇ ਬੰਨੇ ਚੌਲ ਆ, ਕੜੀ ਆ, ਦਾਲ, ਪਕੌੜਾ, ਕੜੀ। ਚੌਲ ਕਿੱਧਰ ਰੱਖਦੇ? ਆਹ ਚੌਲ, ਚੌਲਾਂ ਲੱਭਦੀ ਲਾਵੇ। ਇਹਨਾਂ ਨੇ ਵੇਖੀ ਛਕਣੇ, ਦੇਗ ਛਕ ਲਈ, ਦੋ ਦੋ ਬਾਟੇ ਹੁਣ ਲੱਭਣਾ ਨਹੀਂ ਗਾੜੀ ਕੋਹ ਇਹਨਾਂ ਦੇ ਜੰਟੇ ਹੋਣਾ ਦੇ। ਜੇ ਲੱਭ ਜੂ ਉਹ ਤੇ ਫੇਕ ਆਓ। ਕੰਨ ਕਿੱਥੇ ਆਵੇ? ਆ ਗਏ ਸ਼ਾਗਿਰਦ, ਇੱਕੋ ਹੱਲੇ 'ਚ ਪੰਜ ਪੰਜ ਰੋਟੀਆਂ। ਵੇਖੀ ਲੱਭਣੇ ਕਿਤੇ ਪਕੌੜੇ ਵਿੱਚੋਂ। ਖਾਜੂ ਕੱਚਾ ਹੀ ਇਹਦੇ। ਆਹੋ, ਇਹਦੇ ਵੇਸਣ ਖਾਜੂ ਕੱਚਾ ਹੀ। ਅੱਜ ਬੜੇ ਦਿਨਾਂ ਬਾਅਦ ਆਇਆ ਗੁਰਦੁਆਰੇ, ਬਹੁਤ ਪਾਪੀ ਤਗੜਾ ਏ। ਹੈਂ? ਵਾਓ ਸਿੰਘ, ਵਾਹਿ ਖਾਲਸਾ ਵਾਹਿ ਫਤਿਹ ਸਿੰਘ। ਸਿੰਘ ਨੇ ਬੰਨ੍ਹ ਲਿਆ ਪਰਨਾ ਇੱਧਰ। ਇੱਧਰ ਕੜੀ ਵਾਲਾ ਵੇਸਣ ਘੁਲ ਗਿਆ ਵਾ। ਇੱਧਰ ਵੇਸਣ ਘੁਲ ਗਿਆ ਕੜੀ ਵਾਲਾ। ਤੇ ਓਏ ਸਿੰਘ, ਵਾਓ, ਵਾਹਿ ਖਾਲਸਾ ਵਾਹਿ ਫਤਿਹ ਸਿੰਘ। ਭਗਾਨੀ ਬਣਿਆ ਅੱਜ ਤੇ। ਭਗਾਨੀ ਬਣਿਆ ਅੱਜ।
ਇੱਕੋ ਆਵਾਜ਼ ਤੇ ਬੰਦ ਕਰਕੇ ਪਰ
ਹਾਂ, ਨਹੀਂ ਪਰਨਾ ਇਹਨੂੰ ਸੋਹਣਾ ਲੱਗਦਾ ਯਾਰ। ਲੈ ਆ ਕਹੀ ਜਾਂਦਾ ਮਲੂਕਾ ਆ ਗਿਆ ਵਿੱਚ ਹੀ। ਆ ਵਿੱਚੇ ਕਹਿਤਾ ਵਲੌਗ ਚ ਇਹਨੇ, ਵਲੌਗ ਦੇ ਵਿੱਚੇ ਕਹਿਤਾ ਨਾ ਮਲੂਕਾ ਆ ਗਿਆ। ਇਹਨੇ ਕਿਹਾ ਜੀ।
ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਕਿ ਧੰਨ Guru teg bahadur sahib ਜਿਹੜੇ ਸਨ, ਉਹ ਸਾਰੀ ਸ੍ਰਿਸ਼ਟੀ ਦੀ ਚਾਦਰ ਸਨ। ਸਾਰਿਆਂ ਨੂੰ ਜੇ ਧਾਰਮਿਕ ਆਜ਼ਾਦੀ ਬਖਸ਼ੀ ਹੈ ਨਾ, ਉਹ ਧੰਨ Guru teg bahadur sahib ਨੇ ਬਖਸ਼ੀ ਹੈ। ਕਹਿੰਦੇ ਦੂਜਾ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਨਾ ਇੱਕ ਪੋਥੀ ਦਿੱਤੀ। ਕਹਿਣ ਲੱਗੇ, ਨਾਨਕੀ, ਇਹ ਜਿਹੜੀ ਬਾਣੀ ਵਾਲੀ ਪੋਥੀ ਹੈ ਨਾ, ਇਹ ਮੇਰੀ ਨੂੰਹ ਗੁਜਰੀ ਨੂੰ ਦਵੀਂ। ਇਹ ਖਿਆਲ ਕਰਨਾ, ਮਾਂ ਗੁਜਰੀ ਜਿਹੜੀ ਸੀ ਨਾ, ਉਹ ਸ਼ਬਦ ਨਾਲ ਜੁੜੀ ਸੀ, ਬਾਣੀ ਵਾਲੀ ਪੋਥੀ ਨਾਲ ਜੁੜੀ ਸੀ। ਇਸੇ ਕਰਕੇ ਉਹਦੇ ਤੇ ਬੜੀਆਂ ਮੁਸੀਬਤਾਂ ਆਈਆਂ। ਉਹਦੇ ਪਤੀ ਨੇ ਕੁਰਬਾਨੀ ਕੀਤੀ, ਮਾਂ ਗੁਜਰੀ ਸਾਰਾ ਕੁਝ ਝੱਲ ਗਈ। ਉਹਦੇ ਪੋਤੇ ਸ਼ਹੀਦ ਹੋ ਗਏ, ਸਾਰਾ ਕੁਝ ਝੱਲ ਗਈ। ਕਿਉਂ ਝੱਲ ਗਈ? ਕਿਉਂਕਿ ਮਾਂ ਗੁਜਰੀ ਜਿਹੜੀ ਸੀ ਨਾ, ਉਹ ਬਾਣੀ ਨਾਲ ਜੁੜੀ ਸੀ। ਤੇ ਤੀਜਾ ਧੰਨ ਗੁਰੂ ਹਰਗੋਬਿੰਦ ਸਾਹਿਬ ਨੇ ਕਹਿੰਦੇ ਇੱਕ ਕਟਾਰ ਦਿੱਤੀ, ਕਿਹਾ ਸੀ ਕਿ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਘਰ ਇੱਕ ਸੂਰਮਾ ਪੈਦਾ ਹੋਵੇਗਾ। ਧੰਨ ਗੁਰੂ ਗੋਬਿੰਦ ਸਿੰਘ ਵੱਲ ਇਸ਼ਾਰਾ ਸੀ, ਆਉਣ ਵਾਲੇ ਸਮੇਂ ਵਿੱਚ ਤੁਹਾਡੇ ਘਰ ਇੱਕ ਸੂਰਮਾ ਪੈਦਾ ਹੋਵੇਗਾ। ਸੀ ਜ਼ੁਲਮ ਰਾਜ ਦੀ ਜੜ੍ਹ ਜਿਹੜੀ ਸੀ ਉਹ ਉਖੇੜ ਕੇ ਰੱਖ ਦਿੱਤੀ।
Guru teg bahadur sahib ji ਤੁਰਨ ਲੱਗਿਆਂ ਜਦੋਂ ਮਾਂ ਗੁਜਰੀ ਨੂੰ ਸਾਰਾ ਕੁਝ ਦੱਸਿਆ ਨਾ ਆਪਣੀ ਸੁਪਤਨੀ ਨੂੰ, ਮਾਂ ਗੁਜਰੀ ਨੇ ਕਿਹਾ ਮੈਂ ਕੁਰਬਾਨੀ ਕਰਨ ਵਾਸਤੇ ਤਿਆਰ ਹਾਂ। ਸੰਗਤਾਂ ਸਾਰੀਆਂ ਇਕੱਠੀਆਂ ਹੋਈਆਂ ਨੇ। ਧੰਨ Guru teg bahadur sahib ਸੰਗਤਾਂ ਨੂੰ ਕਹਿਣ ਲੱਗੇ, ਅੱਜ ਤੋਂ ਬਾਅਦ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਆਗਿਆ ਵਿੱਚ ਰਹਿਣਾ, ਗੁਰੂ ਗੋਬਿੰਦ ਰਾਏ ਦੀ ਆਗਿਆ ਵਿੱਚ ਰਹਿਣਾ। ਸਤਿਗੁਰੂ ਪਾਤਸ਼ਾਹ ਤੁਰਨ ਲੱਗੇ, ਸਲਾਹ ਕੀਤੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਜੈਤਾ ਜੀ, ਭਾਈ ਊਦਾ ਜੀ, ਕੁਝ ਹੋਰ 4-5 ਸਿੱਖ ਨਾਲ ਲੈ ਕੇ ਗੁਰੂ ਪਾਤਸ਼ਾਹ ਜਦੋਂ ਤੁਰੇ ਅਨੰਦਪੁਰ, ਸੰਗਤਾਂ ਬਾਹਰ ਤੋਰਨ ਵਾਸਤੇ ਆਈਆਂ। ਧੰਨ Guru teg bahadur sahib ਨੇ ਅਨੰਦਪੁਰ ਦੇ ਬਾਹਰ ਆਣ ਕੇ ਇੱਕ ਲੀਹ ਖਿੱਚ ਦਿੱਤੀ।
ਲਓ ਵੀ ਕਹਿੰਦੇ ਕਥਾ ਦੀ ਹੋ ਗਈ ਆ ਸਮਾਪਤੀ ਪ੍ਰੋਗਰਾਮ ਦੀ, ਤੇ ਉਸ ਤੋਂ ਬਾਅਦ ਹੁਣ ਆ ਭਾਂਡੇ ਦੇਖ ਸਕਦੇ ਹੋ ਤੁਸੀਂ ਵੀ ਸਾਰੇ ਜੂਠੇ ਭਾਂਡੇ ਆ ਤੇ ਇਹ ਸਾਰੇ ਸੇਵਾਦਾਰ ਆਪਣਿਆਂ ਨੇ ਧੋਣੇ ਆ। ਸੇਵਾਦਾਰ ਵੀ ਡਏ ਆਪਣੇ ਪਹਿਲੇ ਸੇਵਾਦਾਰ ਇੱਧਰ ਕਰਨ ਵੀਰ ਹੋਣੀ ਤੇ ਸ਼ਬਦ ਵੀਰ ਹੋਣੀ ਡਟੇ ਆ, ਤੇ ਨਾਲ ਆਪਾਂ ਵੀ ਕਰਨ ਡਏ ਆ ਸੇਵਾ। ਤੇ ਕੱਲ ਨੂੰ ਆਪਾਂ ਸਵੇਰੇ ਕਰਨੀ ਆ, ਜਿਹੜੇ ਹੜ੍ਹ ਪ੍ਰਭਾਵਿਤ ਆ ਮਤਲਬ ਕਿ ਇਲਾਕੇ, ਉਹਨਾਂ ਵਾਸਤੇ ਆਪਾਂ ਕਰਨੀ ਆ ਸੇਵਾ।
ਬਾਟਾ ਬਣਾਈ ਵਾ, ਬਾਟਾ ਬਾਟਾ ਫੜਾ ਜੰਮੇ।
ਆ ਸਾਰੇ ਵੀਰ ਆਪਣੇ ਸਵੇਰੇ ਸੇਵਾ ਕਰਨਗੇ ਜਿੰਨੇ ਵੀ ਪਿੰਡ 'ਚ ਆਪਾਂ ਕਰਾਂਗੇ ਗਰਾਈ, ਤੇ ਮਨਤੇਜ ਵੀ ਆਪਣਾ ਨਾਲ ਕਰੂਗਾ ਗਰਾਈ। ਠੀਕ ਆ, ਸਵੇਰੇ ਡਟ ਜਾਓ ਮੁੰਡਿਓ।
ਉਹ ਆ ਕੀ ਕਰੀ ਜਾਂਦਾ ਯਾਰ ਤੂੰ?
ਕੀ ਆ?
ਆ ਕੀ ਆ?
ਕੀ ਹੋ ਗਿਆ? ਲੜੀ ਨਾ ਜਾਓ ਸੇਵਾਦਾਰੋ। ਏ
ਆ ਮਾਮਾ ਸਬਜ਼ੀ
ਮਾਮਾ ਇਹਦੇ ਵਿੱਚੋਂ ਕੱਢੀਏ।
ਸਵੇਰੇ ਮੁੰਡਿਓ ਆਪਾਂ ਕਰਨੀ ਸੇਵਾ, ਚੰਗਾ।
ਐਂਡ ਤੇ QR code ਪਾ ਦਾਂਗੇ, ਜਿਹੜੇ ਵੀਰ ਨੇ ਸੇਵਾ ਕਰਨੀ ਹੋਵੇ ਸੈਂਡ ਕਰ ਦੇ।
ਹਾਂ। ਹਾਂ ਮਿੱਤਰੋ, ਹੁਣ ਆਪਾਂ ਕਰਨ ਲੱਗੇ ਆ ਸੇਵਾ।
ਜੇ ਕੋਈ ਭਾਈ ਬਾਹਰੋਂ ਵੀ ਵੇਖਣ ਦੇ ਨਾ ਸੇਵਾ ਪਾਇਓ ਜ਼ਰੂਰ।
ਹਾਂ, ਜਿਹੜੇ ਕਿਸੇ ਵੀਰ ਨੇ ਸੇਵਾ ਪਾਉਣੀ ਆ ਤੇ ਉਹ ਆਪਾਂ ਤੁਹਾਨੂੰ ਦੱਸ ਦਾਂਗੇ ਖਾਤਾ ਨੰਬਰ ਜੋ ਵੀ ਆ, ਤੇ ਤੁਸੀਂ ਉੱਤੇ ਸੇਵਾ ਪਾ ਸਕਦੇ ਜੇ। ਆਪਾਂ ਸਵੇਰੇ ਏਰੀਆ ਵੇਖਾਂ ਕਿੱਥੇ ਜ਼ਿਆਦਾ ਹਜੇ ਮਾਰ ਆ ਪਾਣੀ ਦੀ, ਆਪਾਂ ਉੱਥੇ ਲੈ ਕੇ ਜਾਵਾਂਗੇ।
ਕਮੈਂਟ ਕਰ ਦਿਓ, ਕਮੈਂਟ ਕਰ ਦਿਓ, ਸਾਰਿਆਂ ਦੇ ਕਮੈਂਟ ਵੇਖਾਂਗੇ।
ਹਾਂ ਹਾਂ,
ਸੇਵਾ ਪਤਾ ਵੀ ਲੱਗੂਗਾ ਸੇਵਾ ਕਰਦੇ ਇਹ ਨਹੀਂ ਕਿ ਪੈਸੇ ਰੱਖ।
ਓਕੇ ਵੀਰ, ਹੁਣ ਕਰ ਲਈਏ ਆਪਾਂ ਥੋੜੀ ਸੇਵਾ, ਆ ਵੀ ਕਰ ਲਈਏ ਭਾਂਡੇ ਭੁੰਡੇ ਸਾਫ਼।